ਅੱਜ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਸ਼੍ਰੋਮਣੀ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦੀ ਸ਼ਹਾਦਤ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਮਹਿਰੋਲੀ ਨੇੜੇ ਕੁਤਬ ਮੀਨਾਰ ਤਰਪੋਲੀਆ ਗਰਾਊਂਡ ਦੇ ਵਿੱਚ ਹੋਈ, ਸੱਤ ਸੌ ਚਾਲੀ ਸਿੰਘਾਂ ਸਮੇਤ ਹੋਈ, ਜਿਨ੍ਹਾਂ ਦੇ ਚਾਰ ਸਾਲਾ ਸੁਪੁੱਤਰ ਅਜੇ ਸਿੰਘ ਦਾ ਬਾਬਾ ਜੀ ਦੇ ਮੂੰਹ ਵਿੱਚ ਕਲੇਜਾ ਕੱਢ ਕੇ ਪਾਇਆ ਗਿਆ। ਅੱਜ ਉਸ ਮਹਾਨ ਯੋਧੇ ਜਰਨੈਲ ਦਾ ਤਿੰਨ ਸੌ ਨੌਵਾਂ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਅੱਜ ਇਹ ਸਾਰੀ ਸੰਗਤ, ਦੇਖੋ ਯੂ ਐਸ ਏ ਤੋਂ ਸਰਦਾਰ ਦਲਜੀਤ ਸਿੰਘ ਜੀ ਬੈਠੇ ਨੇ, ਭੈਣ ਜੀ ਸਵਰਨਜੀਤ ਕੌਰ ਬੈਠੇ ਨੇ, ਸਾਡੇ ਸਤਿਕਾਰਯੋਗ ਸਤੀਸ਼ ਜੀ ਅਰੋੜਾ ਜੀ ਬੈਠੇ ਨੇ, ਸਰਬਜੋਤ ਮਹਾਸੰਤ ਜੀ ਬੈਠੇ ਨੇ ਨਾਨਕਸਰ ਠਾਠ ਵਾਲੇ, ਲੋਟੇ ਸਾਹਿਬ ਬੈਠੇ ਨੇ, ਮਨਜੀਤ ਸਿੰਘ ਜੀ, ਸਾਡੇ ਸਤਿਕਾਰਯੋਗ ਸਫਰੀ ਸਾਹਿਬ, ਸਾਰੇ ਹੀ ਸਤਿਕਾਰ, ਸਾਡਾ ਕਨਵੀਨਰ ਸਾਰੀ ਯਾਤਰਾ ਦੇ ਜਸਵੰਤ ਸਿੰਘ ਛਾਪਾ ਜੀ ਤੇ ਜਿਹੜੇ ਸਾਡੀ ਬੀਬੀ ਕਰਮਜੀਤ ਕੌਰ, ਸਾਰੇ ਹੀ ਅਸੀਂ ਜਿੱਥੇ ਜੱਥੇ ਦੇ ਰੂਪ ਦੇ ਵਿੱਚ ਜਾ ਜਾ ਰਹੇ ਹਾਂ, ਰਸਤੇ ਦੇ ਵਿੱਚ ਰੁਕਦੇ ਜਾਵਾਂਗੇ। ਉੱਥੇ ਅੱਜ ਸ਼ਾਮ ਨੂੰ ਅਸੀਂ ਦਿੱਲੀ ਗੁਰਦੁਆਰਾ ਸਾਹਿਬ ਰੁਕਾਂਗੇ ਅਤੇ ਮੋਤੀ ਬਾਗ ਗੁਰਦੁਆਰਾ ਸਾਹਿਬ ਠਹਿਰਾਂਗੇ ਤੇ ਕੱਲ੍ਹ ਸਵੇਰੇ ਸਾਡਾ ਜੋ ਮਹਿਰੋਲੀ ਇਤਿਹਾਸਿਕ ਗੁਰਦੁਆਰਾ ਉੱਥੇ ਸਮਾਗਮ ਹੋਣਗੇ ਅਤੇ ਵਾਪਸੀ ਤੇ ਕੁਰੂਕਸ਼ੇਤਰ ਸਮਾਗਮ ਹੋਣਗੇ, ਫਿਰ ਸਢੌਰਾ ਵਿਖੇ ਸਮਾਗਮ ਹੋਣਗੇ। ਨੌਂ ਤਰੀਕ ਨੂੰ ਦੁਪਹਿਰ ਬਾਰਾਂ ਵਜੇ ਅਸੀਂ ਸਢੌਰੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੋਵਾਂਗੇ। ਉੱਥੇ ਪੀਰ ਬੁੱਧੂ ਸ਼ਾਹ ਦੇ ਗੁਰਦੁਆਰਾ ਸਾਹਿਬ, ਉੱਥੇ ਵੀ ਸੰਗਤਾਂ ਨਤਮਸਤਕ ਹੋਣਗੀਆਂ। ਇਹ ਚਾਰ ਸਥਾਨਾਂ ਤੇ ਅਸੀਂ ਜਾ ਰਹੇ ਹਾਂ। ਇਹ ਜੱਥਾ ਹੁਣੇ ਦੋ ਤਿੰਨ ਮਿੰਟ ਦੇ ਵਿੱਚ ਰਵਾਨਾ ਹੋਣ ਵਾਲਾ। ਮੈਂ ਜਿਹੜੀਆਂ ਸਨਮਾਨਯੋਗ ਸ਼ਖਸੀਅਤਾਂ ਜੱਥੇ ਨੂੰ ਰਵਾਨਾ ਕਰ ਰਹੀਆਂ ਤੇ ਜੱਥੇ 'ਚ ਜਾ ਰਹੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ ਜਿਹਨੇ ਸਰਹੰਦ ਦੀ ਇੰਟਰਨੈਟ ਖੜਕਾ ਕੇ ਇਤਿਹਾਸ ਰਚਿਆ, ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾਇਆ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜ਼ਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ ਮੈਂ ਸਮਝਦਾ ਸਭ ਦਾ ਫਰਜ਼ ਹੈ। ਤੇ ਅੱਜ ਮੈਂ ਪੰਜਾਬ ਦੀ ਸਰਕਾਰ ਤੋਂ ਇਹ ਵੀ ਮੰਗ ਕਰਦਾ ਕਿ ਬਾਬਾ ਜੀ ਦੇ ਜੀਵਨ ਤੇ ਡਾਕੂਮੈਂਟਰੀ ਫਿਲਮ ਬਣਾਈ ਜਾਵੇ ਅਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਰੱਖਿਆ ਜਾਏ, ਤਾਂ ਕਿ ਅਸੀਂ ਉਸ ਕਿਉਂਕਿ ਕਿਸਾਨੀ ਦੇ ਮੁਕਤੀਦਾਤਾ ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਲੈਂਡ ਟੂ ਟਿੱਲਰ, ਕਿ ਹਲ ਵਾਹਕ ਹੀ ਜ਼ਮੀਨ ਦਾ ਮਾਲਕ ਹੋਵੇ। ਬਾਬਾ ਜੀ ਪਾਕਿਸਤਾਨ ਨਹੀਂ ਗਏ, ਉੱਥੇ ਅੱਜ ਵੀ ਦੋ ਦੋ ਹਜ਼ਾਰ ਏਕੜ ਦਾ ਮਾਲਕ ਇੱਕ ਬੰਦਾ। ਇਹ ਇਹ ਸਾਡਾ ਪੰਜਾਬ ਹੈ, ਸਾਡੀ ਇਹ ਧਰਤੀ ਹੈ ਜਿੱਥੇ ਆਮ ਮੁਜ਼ਾਰੇ ਜ਼ਮੀਨਾਂ ਦੇ ਮਾਲਕ ਬਣੇ, ਪਰ ਸਾਡੀ ਯਾਦਾਸ਼ਤ ਕਮਜ਼ੋਰ ਹੈ, ਇਹ ਮੁਜ਼ਾਰੇ ਭੁੱਲ ਗਏ। ਚਾਲੀਆਂ ਕਿੱਲਿਆਂ ਦਾ ਮਾਲਕ ਵਾਲਾ ਪਿੰਡੋਂ ਉੱਠ ਕੇ ਵੀ ਕੋਈ ਆਉਣ ਨੂੰ ਤਿਆਰ ਨਹੀਂ, ਕੋਈ ਉਹਨਾਂ ਦੇ ਨਾਂ ਤੇ ਦਸ ਕਿੱਲੋ ਕਣਕ ਗੁਰਦੁਆਰਾ ਸਾਹਿਬ ਦੇਣ ਨੂੰ ਤਿਆਰ ਨਹੀਂ, ਕੋਈ ਜਾਣ ਨੂੰ ਤਿਆਰ ਨਹੀਂ। ਸਾਨੂੰ ਉਹ ਯੋਧੇ ਜਰਨੈਲਾਂ ਨੂੰ ਯਾਦ ਰੱਖਣਾ ਚਾਹੀਦਾ। ਉਹ ਮਹਾਨ ਗੁਰੂਆਂ ਦੀ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਾਨੂੰ ਰਸਤਾ ਦਿਖਾਉਂਦੀ ਹੈ, ਸਾਨੂੰ ਦੱਸਦੀ ਹੈ ਕਿ ਕੀ ਜੀਵਨ ਹੈ ਤੇ ਅੱਜ ਲੋੜ ਹੈ ਅਸੀਂ ਸਾਰੇ ਯਾਦ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਹਜੂਰ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਜਥਾ ਰਕਬੇ ਤੋਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸ੍ਰੀ ਕ੍ਰਿਸ਼ਨ ਕੁਮਾਰ ਬਾਵਾ ਜੀ ਦੀ ਅਗਵਾਈ ਹੇਠ ਦਿੱਲੀ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਜਾ ਰਿਹਾ। ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਉਸ ਮਹਾਨ ਕੌਮ ਦੇ ਵਾਰਸ ਹਾਂ ਜਿਨ੍ਹਾਂ ਦਾ ਸ਼ਹੀਦੀ ਪੈਰ ਪੈਰ ਤੇ ਬੱਚਾ ਬੱਚਾ ਸ਼ਹੀਦ ਹੋਇਆ ਹੈ। ਸੋ ਆਪਾਂ ਨੂੰ ਇਤਿਹਾਸ ਯਾਦ ਰੱਖਣਾ ਚਾਹੀਦਾ। ਮੈਂ ਧੰਨਵਾਦ ਕਰਦਾ ਸਮੁੱਚੇ ਪਤਵੰਤੇ ਸੱਜਣਾਂ ਦਾ, ਸਰਦਾਰ ਕ੍ਰਿਸ਼ਨ ਕੁਮਾਰ ਸਿੰਘ ਬਾਵਾ ਦਾ, ਸਮੁੱਚੀਆਂ ਸੰਗਤਾਂ ਦਾ ਜਿਨ੍ਹਾਂ ਨੇ ਉੱਦਮ ਕਰਕੇ ਇਹ ਜੱਥਾ ਭੇਜਿਆ ਹੈ, ਔਰ ਪ੍ਰੈਸ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਦੇਸ਼ ਵਿਦੇਸ਼ ਵਿੱਚ ਖਬਰਾਂ ਪਹੁੰਚਾਉਣੀਆਂ ਨੇ। ਸਭ ਦਾ ਧੰਨਵਾਦ ਕਰਦਾ ਦਾਸ ਖੇਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖੂਨ ਪਾ ਕੇ ਸਿੱਖ ਫੁਲਵਾੜੀ ਸਿੰਜ ਗਏ, ਤਾਂਹੀਓਂ ਹੈ ਭਮੱਦੀ ਵਾਰਾਂ ਗਾਉਂਦਾ ਖਾਲਸਾ। ਹੋਏ ਜੋ ਸ਼ਹੀਦ ਅਣਖ ਜਗਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ, ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ।
ਪਿੱਛੇ ਫੜਾ ਦਿਓ, ਪਿੱਛੇ ਨਾ ਉਹ ਭਾਜੀ ਨੂੰ ਫੜਾ ਦਿਓ ਉੱਧਰ, ਚਾਹੇ ਕਿਸੇ ਨੂੰ ਫੜਾ ਦਿਓ ਫੋਟੋ, ਕੋਈ ਗੱਲ ਨਹੀਂ।
ਉਹ ਆ ਜਾ ਬਈ, ਤੂੰ ਕਿਉਂ?
ਥੋੜਾ ਜਿਹਾ ਨਾਲ ਹੋ ਜਾਓ, ਹੋਰ ਹੋ ਜਾਓ ਥੋੜਾ ਜਿਹਾ ਨਾਲ।
ਦੇਖੋ, ਸਾਰੇ ਆ ਰਹੇ ਆ।
ਆ ਰਹੇ ਜੀ, ਆ ਰਹੇ ਸਾਰੇ।
ਲੈ ਵੀ ਹੱਥ ਜੋੜ ਲਓ ਸਾਰੇ ਹੁਣ ਬਾਬਾ ਜੀ ਦੇ। ਬਾਬਾ ਜੀ ਦਾ ਸਰੂਪ ਆਉਣਾ ਚਾਹੀਦਾ।
ਬਾਬਾ ਜੀ, ਅੱਗੇ ਨੂੰ ਆ ਜਾਓ।